ਕੋਲੰਬੀਆ ਦੇ ਵਿੱਚ ਮੌਤ ਦੇ ਮੂੰਹ ਦੇ ਵਿੱਚ ਫਸਿਆ ਬਲਵੰਦਰ, ਜੋ ਕਿ ਸੰਤ ਸੀਚੇਵਾਲ ਦੇ ਯਤਨਾਂ ਸਦਕਾ ਘਰ ਵਾਪਸ ਪਹੁੰਚਿਆ। ਤਾਂ ਕੋਲੰਬੀਆ ਦੇ ਵਿੱਚੋਂ ਜਾਨ ਬਚਾ ਕੇ ਆਏ ਨੌਜਵਾਨ ਨੇ ਰੌਂਗਟੇ ਖੜੇ ਕਰ ਦੇਣ ਵਾਲੇ ਖੁਲਾਸੇ ਕੀਤੇ ਨੇ। ਉਸ ਦਾ ਕਹਿਣਾ ਹੈ ਕਿ ਇੱਥੇ ਨੌਜਵਾਨਾਂ ਨੂੰ ਡੌਂਕਰਾਂ ਨੇ ਕੋਲੰਬੀਆ ਦੇ ਵਿੱਚ ਬੰਧਕ ਬਣਾਇਆ ਸੀ। ਡੌਂਕਰਾਂ ਨੇ ਉਸ ਨੂੰ ਗੋਲੀ ਮਾਰਨ ਤੱਕ ਦੀ ਧਮਕੀ ਦਿੱਤੀ ਸੀ। ਨਿਰਮਲ ਕੁਟੀਆ ਸੁਲਤਾਨਪੁਰ ਲੋਧੀ ਵਿਖੇ ਰਾਜ ਸਭਾ ਮੈਂਬਰ ਸੰਤ ਸੀਚੇਵਾਲ ਦੀ ਹਾਜ਼ਰੀ ਦੇ ਵਿੱਚ ਆਪਣੀ ਹੱਡ ਬੀਤੀ ਉਸਨੇ ਸੁਣਾਈ ਹੈ। ਕੋਲੰਬੀਆ ਦੇ ਵਿੱਚ ਭਾਰਤੀ ਦੂਤਾਵਾਸ ਦੇ ਰਾਜ ਸਭਾ ਮੈਂਬਰ ਸੰਤ ਸੀਚੇਵਾਲ ਦੀਆਂ ਸਿਫਾਰਸ਼ਾਂ ਤੇ ਬਲਵਿੰਦਰ ਸਿੰਘ ਨੂੰ ਵਤਨ ਵਾਪਸ ਭੇਜਣ ਦੇ ਲਈ ਵਾਈਟ ਪਾਸਪੋਰਟ ਦਾ ਇੰਤਜ਼ਾਮ ਕੀਤਾ ਗਿਆ। ਤਾਂ ਦੱਸ ਦਈਏ ਕਿ ਕਪੂਰਥਲਾ ਜ਼ਿਲ੍ਹੇ ਦੇ ਪਿੰਡ ਵਾਸ ਦਾ ਰਹਿਣ ਵਾਲਾ ਬਲਵਿੰਦਰ ਨਾਂ ਦਾ ਇਹ ਨੌਜਵਾਨ ਜੁਲਾਈ 2024 ਨੂੰ ਚੰਗੇ ਭਵਿੱਖ ਦੇ ਲਈ ਅਮਰੀਕਾ ਦੇ ਲਈ ਰਵਾਨਾ ਹੁੰਦਾ ਹੈ। ਘਰੋਂ ਤਾਂ ਅਮਰੀਕਾ ਦੇ ਲਈ ਰਵਾਨਾ ਹੋਇਆ, ਪਰ ਏਜੰਟਾਂ ਨੇ ਵੱਖ-ਵੱਖ ਦੇਸ਼ਾਂ ਦੇ ਵਿੱਚੋਂ ਲਿਆਂਦੇ ਹੋਏ ਕੋਲੰਬੀਆ ਦੇ ਵਿੱਚ ਡੌਂਕਰਾਂ ਦੇ ਹਵਾਲੇ ਕਰ ਦਿੱਤਾ। ਇੱਥੇ ਏਜੰਟਾਂ ਨੇ ਇਸ ਦੇ ਨਾਲ ਹੋਰ ਚਾਰ ਸਾਥੀਆਂ ਦਾ ਫੋਨ ਤੇ ਪਾਸਪੋਰਟ ਖੋਹ ਲਿਆ ਤੇ 5 ਮਹੀਨੇ ਤੱਕ ਕਮਰੇ ਦੇ ਵਿੱਚ ਬੰਦ ਰੱਖਿਆ। ਬਲਵਿੰਦਰ ਨੇ ਦੱਸਿਆ ਕਿ ਡੌਂਕਰਾਂ ਨੇ ਕਈ ਮੁੰਡਿਆਂ ਤੇ ਅਣਮਨੁੱਖੀ ਤਸੀਹੇ ਕੀਤੇ, ਲੋਹੇ ਦੀਆਂ ਰਾਡਾਂ ਗਰਮ ਕਰਕੇ ਲਗਾਈਆਂ ਗਈਆਂ ਪਲਾਸਟਿਕ ਦੀਆਂ ਬੋਤਲਾਂ ਪਿਘਲਾ ਕੇ ਸਰੀਰ ਤੇ ਪਾਈਆਂ ਤੇ ਸਰੀਰ ਤੇ ਬਲੇਡ ਮਾਰ ਕੇ ਬੁਰੇ ਤਰੀਕੇ ਦੇ ਨਾਲ ਛਿੱਲਿਆ ਗਿਆ। ਇਹਨਾਂ ਤਸੀਹਿਆਂ ਦੀ ਵੀਡੀਓਜ਼ ਬਣਾ ਕੇ ਵੀ ਉਹਨਾਂ ਪਰਿਵਾਰਾਂ ਨੂੰ ਭੇਜੀਆਂ ਨੇ। ਤਾਂ ਬਲਵਿੰਦਰ ਦਾ ਇਹ ਕਹਿਣਾ ਹੈ ਕਿ ਡੌਂਕਰਾਂ ਨੇ ਉਹਨਾਂ ਨੂੰ 5 ਮਹੀਨੇ ਤੱਕ ਬੰਧਕ ਬਣਾ ਕੇ ਰੱਖਿਆ। ਇੱਕ ਰਾਤ ਉਹ ਡੌਂਕਰਾਂ ਦੀ ਚੁੰਗਲ ਦੇ ਵਿੱਚੋਂ ਆਪਣੀ ਜਾਨ ਬਚਾ ਕੇ ਬਾਹਰ ਨਿਕਲਿਆ ਤੇ ਨੌਜਵਾਨ ਦੇ ਪਰਿਵਾਰ ਦੇ ਵੱਲੋਂ ਸੰਤ ਸੀਚੇਵਾਲ ਦਫ਼ਤਰ ਨਾਲ ਸੰਪਰਕ ਕੀਤਾ ਗਿਆ। ਉਸ ਵੇਲੇ ਸੰਤ ਸੀਚੇਵਾਲ ਕੈਨੇਡਾ ਦੇ ਵਿੱਚ ਸਨ। ਉਹਨਾਂ ਨੇ ਉੱਥੋਂ ਹੀ ਵਿਦੇਸ਼ ਮੰਤਰਾਲੇ ਦੇ ਨਾਲ ਸੰਪਰਕ ਕਰਕੇ ਕੋਲੰਬੀਆ ਦੇ ਵਿੱਚ ਫਸੇ ਨੌਜਵਾਨ ਦੀ ਮਦਦ ਦੀ ਅਪੀਲ ਕੀਤੀ ਹੈ। ਤਾਂ ਦੱਸ ਦਈਏ ਕਿ ਉਹਨਾਂ ਦੇ ਸਹਿਯੋਗ ਦੇ ਨਾਲ 13 ਦਿਨਾਂ ਦੇ ਵਿੱਚ ਇਹ ਲੜਕਾ ਸਹੀ ਸਲਾਮਤ ਵਤਨ ਵਾਪਸ ਆ ਗਿਆ। ਤਾਂ ਸੰਤ ਸੀਚੇਵਾਲ ਨੇ ਪੰਜਾਬ ਦੇ ਨੌਜਵਾਨਾਂ ਨੂੰ ਵੀ ਅਪੀਲ ਕੀਤੀ ਹੈ ਕਿ ਪੈਸੇ ਖਰਚ ਕਰਕੇ ਆਪਣੀਆਂ ਜਾਨਾਂ ਨੂੰ ਇਸ ਤਰ੍ਹਾਂ ਜੋਖਮ ਦੇ ਵਿੱਚ ਪਾਉਣ ਦੀ ਬਜਾਏ ਉਹਨਾਂ ਪੈਸਿਆਂ ਦੇ ਨਾਲ ਉਹ ਇੱਥੇ ਰੁਜ਼ਗਾਰ ਕਰਨ ਦੇ ਸਹੀ ਤਰੀਕਿਆਂ ਦੇ ਨਾਲ ਵਿਦੇਸ਼ ਜਾਣ। ਉਹਨਾਂ ਪੁਲਿਸ ਨੂੰ ਵੀ ਅਪੀਲ ਕੀਤੀ ਹੈ ਕਿ ਅਜਿਹੇ ਟਰੈਵਲ ਏਜੰਟਾਂ ਤੇ ਕਾਰਵਾਈ ਹੋਵੇ।
ਟੌਰਚਰ ਕੀਤਾ ਜਾ ਰਿਹਾ?
ਟੌਰਚਰ ਕਰਦੇ ਆ, ਮੈਂਟਲੀ ਟੌਰਚਰ ਕਰਦੇ ਆ। ਬੰਦੇ ਨੂੰ ਮਾਰਦੇ ਤੱਕ ਨਹੀਂ, ਟੌਰਚਰ ਜ਼ਰੂਰ ਕਰਦੇ। ਟੌਰਚਰ ਹੱਦੋਂ ਵੱਧ ਟੌਰਚਰ ਕਰਦੇ ਆ ਕਿ ਬੰਦਾ ਮਜਬੂਰ ਹੋ ਜਾਏ ਪੈਸੇ ਪਾਉਣ ਨੂੰ।
ਨੌਜਵਾਨਾਂ ਦੀ ਮੌਤ ਵੀ ਹੋਈ ਹੈ ਇਸ ਤਸ਼ੱਦਦ ਦੇ ਨਾਲ?
ਮੌਤ ਬਹੁਤ ਹੋਈ ਆ, ਹਾਂ।
ਕਿੰਨੇ ਕੁ ਨੌਜਵਾਨ ਉੱਥੇ?
ਇੱਕ ਮੁੰਡਾ ਸੰਗਰੂਰ ਦਾ ਸੀ, ਮੁੰਡਾ ਇੱਕ ਸੰਗਰੂਰ ਦਾ ਸੀ ਤੇ ਇੱਕ ਮੁੰਡਾ ਸੀ ਹਰਿਆਣੇ ਦਾ ਮੁੰਡਾ ਸੀ। ਉਹ ਮੇਰੇ ਤੋਂ ਪਹਿਲਾਂ ਆਏ ਸੀ ਕੋਲੰਬੀਆ। ਅੱਜ ਤੋਂ 1.5 ਸਾਲ ਹੋ ਗਏ, ਉਹ ਅੱਜ ਗੈਪ 1.5 ਸਾਲ ਹੋ ਗਏ ਆ, ਅੱਜ ਤੱਕ ਉਹਨਾਂ ਦਾ ਪਤਾ ਨਹੀਂ ਲੱਗਿਆ ਕਿੱਥੇ ਬੰਦੇ ਆ ਕਿੱਥੇ ਨਹੀਂ। ਪੂਰੀ ਉਹਨਾਂ ਦੇ ਘਰ ਦੇ ਨੇ ਪੂਰਾ ਘਰ ਛੱਡਿਆ ਕਿ ਹਾਂ ਕਿ ਸਾਡੇ ਬੰਦੇ ਲੱਭ ਕੇ ਦਿਓ ਕਿੱਥੇ ਗਏ ਆ। ਪਰ 1.5 ਸਾਲ ਹੋ ਗਏ ਬੰਦੇ ਉਹ ਗਾਇਬ ਆ। ਮੇਰੇ ਜਿੰਨੇ ਨੌਜਵਾਨ ਸੀ, ਮੇਰੇ ਜਿੰਨੇ ਉੱਚੇ ਲੰਮੇ ਸੀ ਮੁੰਡੇ, ਤੇ 1.5 ਸਾਲ ਹੋ ਗਿਆ ਮੁੰਡੇ ਅਜੇ ਤੱਕ ਲੱਭੇ ਨਹੀਂ ਕਿੱਥੇ ਗਏ ਆ, ਗੁਆਚੇ ਆ ਕਿ ਪਤਾ ਨਹੀਂ ਕਿੱਥੇ ਚੱਲ ਗਏ, ਕਿੱਥੇ ਜ਼ਿਆਦਾ ਮਰ ਗਏ ਆ, ਇਹ ਨਹੀਂ ਪਤਾ ਉਹਨਾਂ।
ਤੁਹਾਨੂੰ
ਇਹ ਕੁਛ ਏਜੰਟ ਮਾੜੇ ਹੁੰਦੇ ਆ। ਏਜੰਟ ਫੋਨ ਕਰ ਦਿੰਦੇ ਹਾਂ ਕਿ ਇਹਨਾਂ ਵਿੱਚ ਮੈਨੂੰ ਘਰੋਂ ਪੈਸੇ ਨਹੀਂ ਮਿਲਣ ਡੇ ਬਈ, ਘਰ ਦੇ ਪੈਸੇ ਦੇ ਦਿੰਦੇ ਆ।
ਹੂੰ
ਇੱਕ ਹੁੰਦਾ ਲਾਲਚ ਹੁੰਦਾ ਕਿ ਹਾਂ ਸਾਨੂੰ ਅੱਜ 2 ਲੱਖ ਮਿਲਿਆ ਵਾ ਤੇ ਕੱਲ੍ਹ ਨੂੰ ਮੈਂ ਹੋਰ ਥੋੜ੍ਹੇ ਪੈਸੇ ਬਣਾ। ਇੱਕ ਏਜੰਟ ਨੂੰ ਬਹੁਤ ਲਾਲਚ ਹੁੰਦਾ ਵਾ ਕਿ ਅੱਜ ਮੈਨੂੰ 3 ਲੱਖ ਮਿਲਿਆ, ਮੈਂ ਥੋੜ੍ਹੇ ਹੋਰ ਪੈਸੇ ਮੈਂ ਫਿਰ ਉਹਨਾਂ ਤੋਂ ਮੈਂ 24 ਘੰਟੇ ਮੰਗੇ ਸੀ, ਮੈਂ ਕਿਹਾ ਮੈਨੂੰ 24 ਘੰਟੇ ਦੇ ਦਿਓ ਜਾਂ 2 ਦਿਨ ਦੇ ਦਿਓ ਮੈਨੂੰ, ਮੈਂ ਤੁਹਾਨੂੰ ਪੈਸੇ ਘਰੋਂ ਪਵਾ ਦਿੰਦਾ ਵਾ। ਤੇ ਸਵੇਰ ਦੇ 7, 4:30 ਵਜੇ ਰਾਤ ਦੇ ਮੈਂ ਭੱਜਣਾ ਸੀ ਬੰਦੇ ਤੋਂ, ਤੇ 7:30 ਵਜੇ ਮੀਂਹ ਪੈਣ ਡਿਆ ਸੀ ਉੱਥੇ ਪਨਾਮਾ ਦੇ ਕੋਲ।
ਹੂੰ
ਤੇ 7:30 ਵਜੇ ਫਿਰ ਮੈਂ ਉੱਥੋਂ ਛਾਲ ਮਾਰੀ, ਫਿਰ ਮੈਂ ਜੰਗਲ ਤੋਂ ਭੱਜ ਕੇ ਆਇਆ, ਬਾਹਰ ਰੋਡ 'ਤੇ ਖੜਿਆ। ਮੈਂ ਰੋਡ 'ਤੇ ਆ ਕੇ ਇੱਕ ਮੈਨੂੰ ਸਪੈਨਿਸ਼ ਆਉਂਦੀ ਸੀ ਥੋੜ੍ਹੀ ਥੋੜ੍ਹੀ, ਮੈਨੂੰ ਸਪੈਨਿਸ਼ ਆਉਂਦੀ ਸੀ ਮੈਨੂੰ, ਤੇ ਉਹ ਬੰਦੇ ਨੇ ਮੇਰਾ ਹੱਥ ਕੀਤਾ, ਮੈਂ ਉਹਨੂੰ ਸਪੈਨਿਸ਼ ਕਿਹਾ ਮੈਂ ਇੱਥੇ ਜਾਣਾ, ਮੈਂ ਕਿਹਾ ਆਹ ਸ਼ਹਿਰ ਜਾਣਾ ਮੈਂ। ਫਿਰ ਉਹ ਸ਼ਹਿਰ 'ਚ ਮੈਨੂੰ 10 ਕਿਲੋਮੀਟਰ ਦੂਰ ਸ਼ਹਿਰ 'ਚ ਉਹ ਜਿੱਥੇ ਉਹ ਕੰਮ ਕਰਦਾ ਸੀ ਉਹ ਵੀਰਾ, ਤੇ ਉਹ ਜਿਹੜਾ ਭਾਊ ਕੰਮ ਕਰਨ ਡਿਆ ਸੀ ਉੱਥੇ, ਤੇ ਉਹ ਜਿੱਥੇ ਉਹ ਮੈਨੂੰ ਕਹਿੰਦਾ ਕਿ ਜਿੱਥੇ ਤੋਂ ਮੈਂ ਕੰਮ ਕਰਦਾ ਉੱਥੇ ਤਾਂ ਮੈਂ ਤੈਨੂੰ ਛੱਡ ਜਾਣਾ ਵਾ।
ਜਿਹੜੇ ਵੀ ਬੰਦੇ ਨੇ ਤੁਹਾਡੀ ਮਦਦ ਕੀਤੀ ਉਹ ਪੰਜਾਬੀ ਸੀ ਜਾਂ ਉਧਰਲਾ ਸੀ?
ਨਹੀਂ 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 ਨਹੀਂ, ਉਧਰਲਾ ਸਪੈਨਿਸ਼ ਸੀ।
ਉੱਧਰਲਾ ਸੀ।
ਨਹੀਂ ਨਹੀਂ, ਉਹ ਉੱਥੇ ਹੈ ਹੀ ਨਹੀਂ ਸੀ ਉੱਥੇ ਸਪੈਨਿਸ਼।
ਹੂੰ।
ਨਹੀਂ, ਕੀ ਕਿਹਾ ਕੇ ਗਿਆ ਸੀ ਤੁਹਾਨੂੰ ਕਿ ਜੇ $15,000 ਨਹੀਂ ਦਿਆਂਗੇ ਤਾਂ ਫਿਰ ਹੋਊਗਾ ਕੀ ਤੁਹਾਡੇ ਨਾਲ?
ਹਾਂ, ਮਾਰ ਦੇਣਗੇ ਉਹ ਤਾਂ। ਟੌਰਚਰ ਕਰਦੇ, ਟੌਰਚਰ ਹੱਦੋਂ ਟੌਰਚਰ ਬਹੁਤ ਕਰਦੇ ਆ, ਟੌਰਚਰ ਹਾਈ ਲੈਵਲ ਤੱਕ ਟੌਰਚਰ ਕਰਦੇ ਆ।
ਹਥਿਆਰ ਵੀ ਕਾਫੀ ਹੱਦ ਤੱਕ ਉਹਨਾਂ ਕੋਲ?
ਹਥਿਆਰ ਹੈਗੇ, ਹਥਿਆਰ ਪਿਸਤੌਲ ਲੈਂਦੇ ਆ।
ਹੂੰ।
ਮੇਰੇ ਸਾਹਮਣੇ ਨਾ ਮੈਗਜ਼ੀਨ ਪਾ ਕੇ, ਮੈਗਜ਼ੀਨ ਪਾ ਕੇ ਇੱਕ ਇੱਕ ਕੱਲੀ ਕੱਲੀ ਗੋਲੀ ਵਿੱਚ ਪਾਏ, ਕਹਿੰਦੇ ਤੈਨੂੰ ਇਹਦੇ ਨਾਲ ਉਡਾਉਣਾ ਵਾ। ਫਿਰ ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਟੌਰਚਰ ਨਾ ਕਰੋ, ਮੈਂ ਨਿੱਕੇ ਤੇ ਮੈਨੂੰ ਮਾਰ ਦਿਓ ਮੈਨੂੰ, ਮੈਂ ਟੌਰਚਰ ਮੇਰੇ ਤੋਂ ਸਹਿ ਟੌਰਚਰ ਨਹੀਂ ਮੇਰੇ ਤੋਂ ਸਹਿਆ ਜਾਂਦਾ। ਪਰ ਉਹ ਕਹਿੰਦੇ ਤੈਨੂੰ ਮਾਰਨਾ ਨਹੀਂ।
ਹਾਰ ਚੁੱਕੇ ਸੀਗੇ ਬਿਲਕੁਲ ਹੀ ਜਿਹੜਾ ਬਿਲਕੁਲ
ਮੈਂ ਤਾਂ ਹਾਰ ਚੁੱਕਾ, ਡੈਡ ਸੀ ਮੈਂ, ਡੈਡ ਹੋ ਗਿਆ ਪੂਰਾ ਕਿ ਥੱਕ ਆਸ ਪੂਰੀ ਖਤਮ ਹੋ ਚੁੱਕੀ ਸੀ ਮੇਰੇ 'ਚ।
ਆਸ ਖਤਮ ਹੋ ਚੁੱਕੀ ਸੀਗੀ।
ਐਨਰਜੀ 1% ਐਨਰਜੀ ਨਹੀਂ ਕਿ ਹਾਂ ਕਿ ਮੈਂ ਕੁਛ ਕਿ ਮੈਂ ਬਚਣਾ ਵੀ ਆ ਜਾਂ ਮੈਂ ਵਾਪਸ ਵੀ ਜਾਣਾ ਵਾ। ਤੇ ਫਿਰ ਆਪਣੇ ਆਪ 'ਚ ਮੈਂ ਹਿੰਮਤ ਕੀਤੀ ਤੇ ਫਿਰ ਬਾਬਾ ਜੀ ਨਾਲ ਰਾਬਤਾ ਹੋਇਆ ਸੀ।
ਫਿਰ ਬਾਬਾ ਜੀ ਦੇ ਨਾਲ ਰਾਬਤਾ ਕਿਸ ਤਰ੍ਹਾਂ ਹੋਇਆ?
ਮੈਂ ਤੋਂ ਭੱਜ ਗਿਆ ਸੀ ਜਦੋਂ ਅੰਬੈਸੀ 'ਚ, ਫਿਰ ਬਾਬਾ ਜੀ ਨਾਲ ਰਾਬਤਾ ਹੋਇਆ ਸੀ ਅੰਬੈਸੀ ਵਾਲਿਆਂ ਕੀਤਾ ਕਿ ਮੁੰਡਾ ਭੱਜ ਕੇ ਆਇਆ ਵਾ ਇੱਥੋਂ।
ਹੂੰ।
ਤੇ ਫਿਰ ਘਰਦਿਆਂ ਨੇ ਫਿਰ ਨਾਲ ਦੇ ਪਿੰਡ ਹੈਗੇ ਸੀ ਮੁੰਡੇ, ਨਾਲ ਦੇ ਪਿੰਡ ਹੈਗੇ ਸੀ ਨਾਲ ਦੇ ਜਿਹੜੇ ਜਾਣਦੇ ਸੀ ਬਾਬਾ ਜੀ ਨੂੰ, ਫਿਰ ਉਹਨਾਂ ਨੇ ਲਿੰਕ ਕੀਤਾ ਕਿ ਹਾਂ ਕਿ ਬਾਬਾ ਜੀ ਆਪਣਾ ਬੰਦਾ ਫਸਿਆ ਪਿਆ ਵਾ। ਫਿਰ ਬਾਬਾ ਜੀ ਨੇ ਬਹੁਤ ਸਪੋਰਟ ਕੀਤੀ ਆਪਣੀ ਤੇ ਵਧੀਆ ਤਰੀਕੇ ਤੋਂ ਮੈਂ ਆਇਆ, ਮੈਨੂੰ ਸਾਰਾ ਕੁਝ ਫਿਰ ਖਾਣ ਪੀਣ ਨੂੰ ਸਾਰਾ ਕੁਝ ਮਿਲਿਆ ਮੈਨੂੰ। 6 ਮਹੀਨੇ ਬਾਅਦ ਪਹਿਲੀ ਵਾਰੀ ਮੈਂ ਪਾਣੀ ਪੀਤਾ ਸੀ, ਮੇਰੇ ਲਈ ਉਹ ਅੰਮ੍ਰਿਤ ਸੀ ਮੇਰੇ ਲਈ ਉਹ। 6 ਮਹੀਨੇ ਬਾਅਦ ਚੰਗਾ ਪਾਣੀ ਜਿਹੜਾ ਪੀਤਾ ਸੀ ਮੈਂ।
ਮੁਸ਼ਕਲ ਵੇਲੇ ਚੋਂ ਨਿਕਲੇ ਹੋ, ਬਾਬਾ ਜੀ ਦੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ ਇਸ ਵਕਤ?
ਹਾਂ, ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ, ਬਹੁਤ ਬਹੁਤ, ਜਿੰਨਾ ਵੀ ਹੋ ਸਕੇ ਮੈਂ ਕਰਦਾ ਵਾਂ।
ਨਵੀਂ ਜ਼ਿੰਦਗੀ ਮਿਲੀ ਹੈ।
ਇੱਕ ਜਿਹਨੂੰ ਆਪਾਂ ਕਹਿ ਦਿੰਦੇ ਇੱਕ ਨਵਾਂ ਜਨਮ ਮਿਲਿਆ ਆਪਾਂ ਨੂੰ, ਇੱਕ ਦੂਸਰਾ ਜਨਮ ਮਿਲਿਆ ਮੈਨੂੰ, ਇੱਕ ਨਵਾਂ ਜਨਮ ਮਿਲਿਆ, ਦੂਸਰਾ ਜਨਮ ਮਿਲਿਆ ਮੈਨੂੰ।
ਇਹ ਬੜੀ ਦੁਖਦਾਈ ਗੱਲ ਆ ਕਿ ਜੋ ਕੁਝ ਦਿਨ ਪਹਿਲਾਂ ਇਹਨਾਂ ਦਾ ਪਰਿਵਾਰ ਇਹ ਪਿੰਡ ਬਾਜਾ ਤਲਵੰਡੀ ਚੌਧਰੀਆਂ ਦੇ ਕੋਲ ਕਪੂਰਥਲੇ ਦੇ ਵਿੱਚ ਪੈਂਦਾ। ਇਹਦਾ ਨੌਜਵਾਨ ਦਾ ਨਾਮ ਬਲਵਿੰਦਰ ਸਿੰਘ ਆ। ਸੋ ਇਹਨਾਂ ਦਾ ਪਰਿਵਾਰ ਇੱਥੇ ਆਇਆ ਸੀ ਕਿ ਸਾਡਾ ਬੱਚਾ ਜਿਹੜਾ ਹੈ ਉਹ ਕੋਲੰਬੀਆ 'ਚ ਫਸਿਆ ਹੋਇਆ, ਤੇ ਉਹਨਾਂ ਨੇ ਸਾਰੀਆਂ ਉਹ ਵੀਡੀਓ ਵੀ ਦਿੱਤੀਆਂ ਸੀ, ਅਸੀਂ ਤੁਹਾਨੂੰ ਵੀ ਉਹ ਸਾਰੀਆਂ ਵੀਡੀਓ ਦਿੱਤੀਆਂ ਸੀ। ਇਹ ਤਕਰੀਬਨ ਜੁਲਾਈ ਦੇ ਵਿੱਚ ਪਿਛਲੇ ਸਾਲ ਇੱਥੋਂ ਗਿਆ ਤੇ ਤਕਰੀਬਨ ਇਹ ਸਾਰੀ ਕਹਾਣੀ ਤਾਂ ਤੁਹਾਨੂੰ ਆਪ ਦੱਸੂਗਾ ਕਿ 5 ਮਹੀਨੇ ਇਹਨੂੰ ਬੰਦ ਕਰਕੇ ਰੱਖਿਆ ਗਿਆ, ਜੰਗਲਾਂ ਦੇ ਵਿੱਚ ਰੱਖਿਆ ਗਿਆ। ਫਿਰ ਇਹ ਕਿਸੇ ਤਰ੍ਹਾਂ ਜਿਹੜਾ ਕਿਉਂਕਿ ਇਹਨੂੰ ਰੋਜ਼ਾਨਾ ਤਸੀਹੇ ਦਿੰਦੇ ਸੀ, ਡਰਾਉਂਦੇ ਸੀ ਵੀ ਤੂੰ ਆਪਣੇ ਪਰਿਵਾਰ ਨੂੰ ਕਹਿ ਕੇ ਪੈਸੇ ਭੇਜ, ਪਰ ਇਹ ਵਿਚਾਰਾ ਪੈਸੇ ਕਿੱਥੋਂ ਭੇਜਦਾ? ਇਹ ਤਾਂ ਆਪਣੀ ਜਿਹੜੀ 3 ਖੇਤ ਪੈਲੀ ਸੀਗੀ ਉਹ ਵੀ ਵੇਚ ਕੇ, ਪਰ ਜਿਹੜਾ ਹੈ ਘਰ ਵੇਚ ਕੇ ਜਿਹੜਾ ਹੈ ਉਹਨਾਂ ਨੇ ਏਜੰਟ ਨੂੰ ਦਿੱਤਾ ਤੇ ਇਹਨਾਂ ਨੂੰ ਕਹਿ ਕੇ ਲਗਾਇਆ ਕਿ ਤੁਹਾਨੂੰ ਸਿੱਧਾ ਅਮਰੀਕਾ ਭੇਜਾਂਗੇ, ਪਰ ਅਫਸੋਸ ਉਹ ਪਨਾਮਾ ਦੇ ਜੰਗਲਾਂ ਦੇ ਵਿੱਚ ਇਹਨੂੰ ਛੱਡ ਦਿੱਤਾ। ਮੋਹਰਲੇ ਬੰਨੇ ਹੁਣ ਤੁਹਾਨੂੰ ਪਤਾ ਹੀ ਹੈ ਕਾਫੀ ਸਖਤਾਈ ਹੈ। ਸੋ ਉਹਨਾਂ ਨੇ ਇਹਨਾਂ ਦੇ ਉੱਤੇ, ਇਹਦੇ ਇਕੱਲਾ ਨਹੀਂ, ਇਹਦੇ ਹੋਰ ਵੀ ਇਹਨਾਂ ਨੇ ਦੱਸਿਆ ਕਿ ਕਾਫੀ ਬੱਚੇ ਆ ਜਿਹੜੇ ਉਸ ਏਰੀਏ ਦੇ ਵਿੱਚ ਉਹਨਾਂ ਏਜੰਟਾਂ ਦੀ ਚੁੰਗਲ ਦੇ ਵਿੱਚ ਆ, ਜਿਨ੍ਹਾਂ ਨੂੰ ਦੇ ਵਿੱਚੋਂ ਇਹ ਭੱਜ ਕੇ ਆਇਆ। ਸੋ ਇਹ ਗੁਰੂ ਨੇ ਕਿਰਪਾ ਕੀਤੀ ਹੈ, ਮਿਹਰ ਕੀਤੀ ਹੈ ਕਿ ਇਹ ਆਪਣੇ ਪਰਿਵਾਰ ਦੇ ਵਿੱਚ ਅੱਜ ਵਾਪਸ ਆਇਆ। ਤਕਰੀਬਨ ਇਹ 3 ਜਿਹੜੀ ਹੈ ਆਪਣੀ ਜੁਲਾਈ ਨੂੰ ਇਹਨਾਂ ਦਾ ਪਰਿਵਾਰ ਸਾਡੇ ਕੋਲ ਆਇਆ ਸੀ ਤੇ ਅੱਜ ਜਿਹੜਾ ਹੈ ਕੱਲ ਇਹ ਆਪਣੇ ਪਰਿਵਾਰ ਦੇ ਨਾਲ ਮਿਲ ਚੁੱਕਾ। ਕੱਲ ਇਹਨੂੰ ਵਾਪਸ ਪਰਸੋਂ ਜਿਹੜੀ ਫਲਾਈਟ ਦਿੱਲੀ ਲੈ ਕੇ ਆਈ ਹੈ ਤੇ ਕੱਲ ਇਹ ਵਾਪਸ ਆ ਗਿਆ ਤੇ ਅੱਜ ਇਹ ਤੁਹਾਡੇ ਸਾਰਿਆਂ ਦੇ ਰੂਬਰੂ ਹੋ ਰਿਹਾ। ਅਸੀਂ ਬੇਨਤੀ ਕਰਾਂਗੇ ਕਿ ਸਾਰੇ ਜਿਹੜੇ ਨੌਜਵਾਨ ਖਾਸ ਕਰਕੇ ਕਈ ਵਾਰ ਮਾਪਿਆਂ ਨੂੰ ਮਜਬੂਰ ਕਰਕੇ ਕਹਿੰਦੇ ਅੱਗੇ ਮੇਰੇ ਵਾਸਤੇ ਹੀ ਹੈ ਸਾਰਾ ਕੁਝ, ਮੇਰੀ ਪੈਲੀ ਆ, ਵੇਚ ਦਿਓ, ਮੈਨੂੰ ਬਾਹਰ ਭੇਜ ਦਿਓ, ਮੈਂ ਬਾਹਰ ਪਹੁੰਚਾਉਣਾ ਚਾਹੁੰਦਾ। ਇਹ ਇਕੱਲਾ ਹੀ ਜਿਹੜਾ ਹੈਗਾ ਮਾਂ-ਬਾਪ ਦਾ ਪੁੱਤਰ ਆ। ਸੋ ਮਾਂ-ਬਾਪ ਨੂੰ ਹੁੰਦਾ ਵੀ ਚਲੋ ਬੱਚੇ ਦੀਆਂ ਖੁਸ਼ੀਆਂ ਜਿਹੜੀਆਂ ਹੈਗੀਆਂ, ਜਿਸ ਤਰ੍ਹਾਂ ਇਹ ਖੁਸ਼ ਰਹਿਣਾ ਚਾਹੁੰਦਾ। ਸੋ ਉਹਨਾਂ ਦੀ ਜੋ ਵੀ ਉਹਨਾਂ ਕੋਲ ਪ੍ਰਾਪਰਟੀ ਉਹ ਸਾਰੀ ਜਿਹੜੀ ਹੈਗੀ ਆ ਏਜੰਟ ਨੇ ਲੈ ਲਈ। ਤੇ ਅੱਜ ਜਿਹੜਾ ਹੈਗਾ ਸਾਲ ਤੋਂ ਬਾਅਦ ਜਿਹੜਾ ਹੈ ਬੱਚਾ ਆਪਣੇ ਪਰਿਵਾਰ ਦੇ ਨਾਲ ਮਿਲਿਆ, ਜੋ ਪਰਿਵਾਰ ਦੀ ਹਾਲਤ ਬੜੀ ਮਾੜੀ ਆ। ਉਸ ਦਿਨ ਤਾਂ ਦੇਖਿਆ ਨਹੀਂ ਸੀ ਜਾਂਦਾ ਪਰਿਵਾਰ ਦਾ ਹਾਲ, ਜਦੋਂ ਉਹ ਵੀਡੀਓ ਜਿਹੜੀਆਂ ਉਹਨਾਂ ਨੇ ਇਸ ਪਰਿਵਾਰ ਨੂੰ ਭੇਜੀਆਂ ਕਿ ਚਾਹੁੰਦੇ ਸੀਗੇ ਕਿ ਹੋਰ ਪੈਸੇ ਭੇਜੇ, ਪਰ ਇਹ ਪਰਿਵਾਰ ਕਿੱਥੋਂ ਭੇਜਦਾ। ਅੱਜ ਜਿਹੜਾ ਹੈ ਅਸੀਂ ਨੌਜਵਾਨ ਪੀੜ੍ਹੀ ਨੂੰ ਬੇਨਤੀ ਕਰਾਂਗੇ ਕਿ ਜੇ ਤੁਸੀਂ ਬਾਹਰ ਜਾਣਾ ਜੀ ਸਦਕੇ ਜਾਓ, ਕੋਈ ਨਹੀਂ ਰੋਕਦਾ। ਇਥੋਂ ਕੋਈ ਕੰਮ ਸਿੱਖ ਕੇ ਜਾਓ, ਜਿਹੜਾ ਹੈ ਉਥੋਂ ਕਿਸੇ ਜਿਹੜੇ ਹੈਗੇ ਆ ਬਾਹਰ ਕਿਸੇ ਨਾਲ ਜਿਹੜਾ ਟੈਕਨੀਕਲੀ ਜਿਹੜਾ ਹੈ ਉਹ ਵਰਕ ਪਰਮਿਟ ਲੈ ਕੇ ਜਾਓ।